ਬਟਾਲਾ ਦੇ ਸਾਗਰਪੁਰੇ ਵਿੱਚ 7ਵੀਂ ਜਮਾਤ ਵਿੱਚ ਪੜ੍ਹਦੇ ਬੱਚੇ ਕੋਲੋਂ ਤਿੰਨ ਅਨਪਛਾਤੇ ਨੌਜਵਾਨਾਂ ਵੱਲੋਂ ਪਿਸਤੌਲ ਦੀ ਨੋਕ ਤੇ ਐਕਟਿਵਾ ਖੋਹ ਕੇ ਫਰਾਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਉਧਰ ਮੌਕੇ ਤੇ ਪੁਲਿਸ ਵੱਲੋਂ ਜਾਂਚ ਆਰੰਭ ਦਿੱਤੀ ਹੈ। ਜਿਸ ਬੱਚੇ ਕੋਲੋਂ ਐਕਟਿਵਾ ਲੁੱਟੀ ਗਈ ਹੈ, ਉਸਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਆਪਣੇ ਘਰ ਤੋਂ ਐਕਟਿਵਾ ਤੇ ਸਮਾਨ ਲੈਣ ਲਈ ਗਿਆ ਸੀ ਤਾਂ ਰਸਤੇ ਵਿੱਚ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਤਾਂ ਪਿਸਤੌਲ ਦਿਖਾ ਕੇ ਕਹਿੰਦੇ ਕਿ ਆਪਣੀ ਐਕਟਿਵਾ ਤੋਂ ਥੱਲੇ ਉਤਰ ਜਾ, ਤਾਂ ਮੈਂ ਉਤਰ ਗਿਆ, ਉਹ ਮੇਰੀ ਐਕਟਿਵਾ ਲੈ ਕੇ ਫਰਾਰ ਹੋ ਗਏ। ਉੱਥੇ ਪੁਲਿਸ ਅਧਿਕਾਰੀ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਬਿਆਨ ਦਰਜ ਕੀਤੇ ਗਏ ਹਨ ਤੇ ਅਗਲੀ ਕਾਨੂੰਨੀ ਕਾਰਵਾਈ ਦੇ ਨਾਲ-ਨਾਲ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। Bureau report, all Punjab news.
ਸਾਨੂੰ ਪਤਾ ਲੱਗਾ ਸਾਗਰਪੁਰ ਅਗਲੇ ਪਾਸੇ ਮੋੜ ਤੇ ਨਾ ਫਾਟਕ ਲਾਗੇ ਮੋਪੜ ਖੋਈ ਆ ਤਿੰਨ ਅਨਪਛਾਤੇ ਨੌਜਵਾਨ ਆ। ਅਸੀਂ ਮੌਕਾ ਵੇਖ ਆਏ ਆ, ਬਸ ਉਹ ਬੰਦਿਆਂ ਦੀ ਤਲਾਸ਼ ਕਰਨ ਲੱਗੇ ਆ, ਹੋ ਸਕੇ ਸ਼ਾਮਾਂ ਤੱਕ ਕਵਰ ਕਰ ਲਾਂਗੇ।
ਕੀ ਦੱਸਿਆ ਬੱਚੇ ਨੇ ਵੀ ਉਹਨਾਂ ਕੋਲ ਹਥਿਆਰ ਵੀ ਸੀ?
ਨਹੀਂ, ਹਥਿਆਰ ਤੇ ਵੱਲੋਂ ਤੇ ਨਹੀਂ ਦੱਸਿਆ ਕੋਈ। ਕੋਈ ਲਾਈਟਰ ਲੂਟਰ ਹੁੰਦਾ ਉਹ ਜਗਾਉਣ ਵਾਲਾ, ਉਹ ਫੜਿਆ ਇੱਕ ਹੱਥ 'ਚ ਉਹਦੇ। ਹੋਰ ਨਹੀਂ ਕੋਈ ਚੀਜ਼ ਹੈਗੀ ਉਹਦੇ ਕੋਲ।
ਮਤਲਬ ਪਿਸਟਲ ਸੀਗਾ, ਹੁਣ ਲਾਈਟਰ ਆ ਕਿ ਪਿਸਟਲ ਆ, ਉਹ ਦੱਸਣਗੇ ਨਾ ਆਪ ਹੀ।
ਇਹ ਬੱਚੇ ਹੀ ਦੱਸਿਆ ਬਾਅਦ ਚ ਵੀ ਲਾਈਟਰ ਸੀ ਉਹਦੇ ਕੋਲ।
ਨਹੀਂ, ਬੱਚੇ ਨੇ ਨੀ ਦੱਸਿਆ, ਬੱਚਾ ਕਹਿੰਦਾ ਪਿਸਟਲ।
ਬਾਕੀ ਵੇਖ ਲੈਂਦੇ ਕਲੀਅਰ ਕਰਕੇ ਜੋ ਵੀ ਤਫਤੀਸ਼।
ਬੇਟਾ ਜੀ ਮੇਰਾ ਇੱਥੇ ਲਾਗੇ ਨਾ, ਸਾਡੇ ਘਰ ਦੇ ਲਾਗੇ ਹੀ ਦੁੱਧ ਦੀ ਡੇਅਰੀ ਆ, ਠੀਕ ਹੈ। ਉਹ ਇੱਥੋਂ ਜਸਟ ਨਿਕਲ ਕੇ ਤੇ ਦੁੱਧ ਵਾਲਿਆਂ ਦੇ ਘਰ ਦੇ ਲਾਗੇ ਗਿਆ। ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ, ਬ੍ਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ, ਉੱਥੋਂ ਡੇਲੀ ਜਾਂਦਾ। ਤੇ ਬਿਲਕੁਲ ਇੱਕ ਕਿੱਲਾ ਹਟਵਾਂ ਸਾਡਾ ਘਰ ਆ ਉੱਥੋਂ। ਬਸ ਇਹ ਨਿਕਲਿਆ ਸਕੂਟਰੀ ਲੈ ਕੇ, ਤਿੰਨ ਮੁੰਡੇ ਆਏ ਆ, ਜੋ ਇਹਨੇ ਦੱਸਿਆ ਵੀ ਤਿੰਨ ਜਣੇ ਆਏ, ਉਹਨਾਂ ਨੇ ਇੱਕ ਨੇ ਪਿਸਟਲ ਵਿਖਾਇਆ ਇਹਨੂੰ, ਕਹਿੰਦੇ ਸਕੂਟਰੀ ਤੋਂ ਉਤਰ ਜਾ, ਹੁਣ ਤੇਰਾ ਕੋਈ ਕੰਮ ਨਹੀਂ। ਤੇ ਬਸ ਜੀ ਇਹ ਉਤਰ ਗਿਆ, ਇਹਨੇ ਸਕੂਟਰੀ ਦੇਤੀ ਹੈ, ਘਰ ਆ ਗਿਆ ਨਾਲ ਹੀ ਉਸੇ ਵੇਲੇ। 1 ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਖੋਈ ਹੈ।
ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਇਲਾਕੇ 'ਚ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੈ?
ਹਾਂਜੀ, ਫਿਲਹਾਲ ਤੇ ਵਾਰਦਾਤਾਂ ਸਾਡੇ ਫਾਟਕ ਦੇ ਲਾਗੇ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਤੀ ਹੈ ਰਾਤ ਨੂੰ ਵੀ ਵਾਰਦਾਤ ਨਾ ਆਏ, ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ।
ਬੱਚੇ ਦੇ ਕੀ ਹਾਲਾਤ ਨੇ, ਸਹਿਮਿਆਂ ਦਾ ਵਾ ਜਾਂ?
ਹਾਂ, ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ, ਬੱਚਾ ਤੇ ਛੋਟਾ ਹੀ ਹੈ ਜੀ।
ਪੁਲਿਸ ਕੰਪਲੇਂਟ ਕਰ?
ਹਾਂਜੀ, ਪੁਲਿਸ ਕੰਪਲੇਂਟ ਪੁਲਿਸ ਵਾਲਿਆਂ ਨੂੰ ਕਰਤੀ ਇਨਫੋਰਮੇਸ਼ਨ ਜੀ, ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ, ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ।
ਅੰਤਰਪ੍ਰੀਤ ਸਿੰਘ।
ਅੰਤਰਪ੍ਰੀਤ, ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 8th ਚ ਪੜ੍ਹਦਾ, ਸਾਗਰਪੁਰ ਤੇ ਰਹਿੰਦੇ ਆ।
ਕੀ ਹੋਇਆ?
ਕੀ ਹੋਇਆ ਕਿ ਮੈਂ ਜਾਣ ਡਿਆ ਸੀ ਦੁਕਾਨ ਤੇ ਤੇ ਘਰ ਵਾਪਸ ਆਉਣ ਡਿਆ ਸੀ ਤੇ ਉੱਥੋਂ ਤਿੰਨ ਜਣੇ ਆਏ ਆ ਪਲੈਟੀਨਾ ਮੋਟਰਸਾਈਕਲ ਤੇ, ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਹ ਕੇ ਲੈ ਗਏ। ਹਾਂਜੀ।
ਤੁਸੀਂ ਕਿੱਥੇ ਗਏ ਸੀ ਤੇ ਕੀ ਕਰਨ ਗਏ ਸੀ?
ਮੈਂ ਆਪਣਾ ਸਮਾਨ ਲੈਣ ਗਿਆ ਸੀ, ਬ੍ਰੈਡ ਲੈਣ ਗਿਆ ਸੀ। ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਉੱਤਰ ਜਾ ਹੁਣ ਤੂੰ।
ਅੱਛਾ।
ਹਾਂਜੀ।
ਮੂੰਹ ਬੰਨੇ ਦੇ ਸੀ ਤਿੰਨਾਂ ਨੇ?
ਨਹੀਂ, ਨਹੀਂ।
ਕਿ ਸਰਦਾਰ ਸੀ?
ਮੁੰਨੇ ਸੀ।
ਅੱਛਾ, ਤਿੰਨੇ ਹੀ?
ਹਾਂਜੀ।
ਹੱਥ 'ਚ ਹੋਰ ਕੀ ਕੀ ਹੈਗਾ ਸੀ ਉਹਨਾਂ ਦੇ?
ਉਹ ਪਿਸਟਲ ਹੀ, ਹੋਰ ਕੁਝ ਨਹੀਂ ਹੈਗਾ।
ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ?
ਹਾਂਜੀ, ਕੀਤਾ।
ਕੀ ਨੰਬਰ?
PB06HF6848।
ਕਿੰਨੀ ਕੁ ਤੇਜ਼ ਹੈ, ਕਿੰਨੀ ਕੁ ਤੇਜ਼ ਗਏ?
ਆਏ ਤੇ ਮੇਰੇ ਵੱਲ ਥੋੜੀ ਸਪੀਡ 'ਚ ਹੀ ਤੇ ਪਰ ਗਏ ਬੜੀ ਸਪੀਡ 'ਚ।
ਹਾਂ, ਕੀ ਲੱਗਾ ਉਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾਰਿਆ? ਕਿਉਂ ਖਿਲਾਰਿਆ, ਕਿੱਦਾਂ ਖਿਲਾਰਿਆ, ਕੁਝ ਸਮਝ ਆਈ ਤੁਹਾਨੂੰ?
ਹਾਂਜੀ, ਉਹਨਾਂ ਨੇ ਬਸ ਖਿਲਾਰਿਆ, ਉਹ ਅੱਗੇ ਮੋਟਰਸਾਈਕਲ ਲਾ ਲਿਆ ਇਸ ਤਰ੍ਹਾਂ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੂੰ। ਹਾਂਜੀ।
ਕਿਹਦੇ ਕੋਲ ਹਥਿਆਰ ਹੈਗਾ ਸੀ, ਕਿਸੇ ਕੋਲ?
ਹੈਗਾ ਸੀ।
ਕਿੰਨੇ ਜਣੇ ਕੋਲ?
ਇੱਕੋ।
ਉਹ ਐਕਟਿਵਾ ਖੋਹ ਕੇ ਲੈ ਗਏ?
ਹਾਂਜੀ।
ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਘਰ ਆ ਗਿਆ। ਹਾਂਜੀ, ਫਿਰ ਮੈਂ ਦੱਸਿਆ ਮੰਮਾ ਨੂੰ ਤੇ ਫਿਰ ਮੰਮਾ ਨੇ ਪਾਪਾ ਨੂੰ ਦੱਸਿਆ।